ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਕਰਮਜੀਤ ਸਿੰਘ ਜੀ, ਪਿੰਡ ਰਾਈਆ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਤਹਿਸੀਲ ਫੂਲ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਜੀ ਇੱਧਰ ਆਪਣਾ ਆਲੀ ਕੇ ਆ ਗਿਆ ਤੇ ਢਵਾਲੀ ਆ ਜਾਂਦਾ ਜੀ, ਇੱਧਰ ਬੱਲੋ ਤੇ ਸੰਧੂ ਆ ਜਾਂਦਾ ਜੀ।
ਠੀਕ ਹੈ ਜੀ। ਕੰਟੈਕਟ ਨੰਬਰ ਬੋਲ ਦਿਓ ਆਪਣਾ।
98036 51066।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਆਪਣੇ ਘਰ ਦੀ ਵੀ ਆ?
ਨਹੀਂ ਬਾਈ, ਇਹ ਲੈਤੀ ਵੀ ਸੀਗੀ ਆਪਣੀ।
ਠੀਕ ਆ। ਤੇ ਕਿਹੜਾ ਸੂਆ ਸੂਈ ਵੀ ਹੈ?
ਪਹਿਲਾਂ ਸੂਈ ਵੀ ਆ ਬਾਈ।
ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ?
ਇਹ ਮਹੀਨੇ ਕੁ ਦੀ ਲਾ ਲਓ ਜੀ।
ਠੀਕ ਆ।
ਹਾਂਜੀ।
ਇੱਕ ਮਹੀਨਾ ਹੋ ਗਿਆ ਸੂਈ।
ਹਾਂ ਜੀ, ਬੱਚਾ ਮਰ ਗਿਆ ਜੀ ਇਹਦਾ।
ਬੱਚਾ ਐਕਸਪਾਇਰ।
ਹਾਂਜੀ।
ਤੇ ਕਿੰਨਾ ਦੁੱਧ ਆ ਜੀ ਹੁਣ ਇਹਦੇ ਥੱਲੇ?
ਦੁੱਧ ਇਸ ਵਕਤ 13 ਲੀਟਰ ਹੈ ਜੀ ਇਹਦਾ।
ਠੀਕ ਆ। ਤੇ ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੋ ਟਾਈਮ ਚਵਾਈ ਕਰਨੀ ਚਾਹੁੰਦਾ?
ਹਾਂਜੀ। ਹਾਂ ਜੀ, ਚਾਹੇ ਚਾਰ ਡੰਗ ਚੋਲੇ ਜੀ, ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਆ। ਬਾਈ ਕਹਿੰਦੇ ਭਾਵੇਂ ਚਾਰ ਡੰਗ ਚੋਲਿਓ ਬਾਈ, ਕੋਈ ਚੱਕਰ ਨਹੀਂ, ਵੀ ਚਵਾਈ ਕਰ ਸਕਦੇ ਹੋ।
ਹਾਂਜੀ।
ਚਵਾਈ ਕਿਵੇਂ ਲੱਗੀ ਆ ਬਾਈ ਇਹਨੂੰ?
ਚਵਾਈ ਵਧੀਆ ਜੀ। ਬਾਕੀ ਸਾਡੇ ਬੁੜੀਆਂ ਚੋਂਦੀਆਂ, ਮੈਂ ਚੋਣ ਨਹੀਂ ਜਾਂਦਾ।
ਠੀਕ ਆ।
ਮੇਰਾ ਗੋਡੇ ਪਵਾਏ ਪਿਆ, ਮੈਂ ਤਾਂ ਘੱਟ ਹੀ ਪਸ਼ੂਆਂ ਨੇੜੇ ਹੁੰਦਾ।
ਠੀਕ ਹੈ ਬਾਈ।
ਹਾਂ, ਚੋਂਦੀਆਂ ਸਾਡੀਆਂ ਬੁੜੀਆਂ।
ਊਂ ਠੰਡੀ ਸੀਲ ਆ?
ਹਾਂ ਬਾਈ, ਊਂ ਐ ਠੰਡੀ ਸੀਲ ਆ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਹੋ ਕਰੀ ਚਲੇ ਯਾਰ।
ਕਿਆ ਬਾਤ ਹੈ ਬਾਈ, ਠੰਡੀ ਸੀਲ ਦੇਖੋ ਫੁੱਲ ਆ।
ਐ ਲੈ ਬੈਠੀ ਤੇ ਥੱਲੋਂ ਕੋਈ ਗੱਲ ਨਹੀਂ, ਖਾਣਾ ਕਰੋ।
ਥਣਾ ਦਾ ਸਾਈਜ਼ ਚੈੱਕ ਕਰੋ, ਇੱਕ ਨੰਬਰ ਥਣ ਆ, ਪੂਰੀ ਵਿੱਥੀ ਹੈ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਪਿਆਗਾ। ਤੇ ਲੇਵੇ ਦੀ ਫਿਟਿੰਗ ਬਾਈ ਚੈੱਕ ਕਰਵਾਉਣ, ਲੇਵਾ ਬਹੁਤ ਕਮਾਲ ਦਾ ਫਿਕਸ ਜਿਹਾ ਨਾ ਆ ਗਿਆ ਜੀ, ਹਨਾ ਜਮਾ।
ਹਾਂ ਜੀ, ਹਾਂ ਜੀ, ਜਮਾ।
ਖੋਲਿਓ ਜੀ ਮਾੜੀ ਤੋਰ।
ਖੋਲ ਜੱਸੀ ਮੇਰਾ।
ਰੰਗ ਰੂਪ ਬਾਈ ਬਹੁਤ ਚੰਗਾ ਆ ਗਿਆ।
ਹਾਂ ਜੀ, ਗਰਲੈਂਡੋ ਨਸਲ ਜੀ ਚ ਪੈਂਦੇ ਜੀ।
ਪਲੀ। ਬਾਈ ਕਹਿੰਦੇ ਗਰਲੈਂਡੋ ਨਸਲ ਦੀ ਬਾਈ ਪੈਂਦੀ ਹੈਗੀ। ਲੇਵਾ ਕਮਾਲ ਦਾ ਬਾਈ, ਸ਼ਾਮ ਤੱਕ ਕਿਵੇਂ ਤਿਆਰ ਹੋ ਗਿਆ?
ਕਿਆ ਵਧੀਆ ਹੋ ਜਾਂਦਾ ਬਾਈ, ਵਧੀਆ।
ਠੀਕ ਹੈ ਬਾਈ।
ਬਾਹਰ ਕਿੱਦਾਂ ਲੱਗਦਾ
ਤੋਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਆ। ਪਲੀ ਸਮੀ ਚੰਗੀ ਆ, ਸਾਈਨਿੰਗ ਬਹੁਤ ਆ।
ਘੋੜੀ ਯਾਰ ਕਾਈ।
ਗਰਮੀਆਂ ਦਾ ਆ ਗਈ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਆਊ ਜਿਹੜੀ ਬਾਈ ਚੰਗੀ ਆਊਗੀ। ਤੋਰਾ ਚੈੱਕ ਕਰੋ ਬਾਈ, ਤੋਰਾ ਤਾਰਾ ਇੱਕ ਨੰਬਰ।
ਇਹ ਤਾਂ ਬਾਹਰ ਬੂਰ ਨਹੀਂ ਨਾ ਕੱਢਦੇ।
ਲੰਮੀ ਲੰਮੀ ਬਹੁਤ ਆ ਬਾਈ, ਹਨਾ?
ਹਾਂ ਹਾਂ, ਲੰਮੀ ਬਹੁਤ ਆ ਬਾਈ। ਇਹਦਾ ਬਾਹਰ ਨਹੀਂ ਨਿਕਲਦੇ ਪਸ਼ੂ ਬਾਹਰ, ਕਿਉਂ ਇੱਕ ਥਾਂ ਖੜੇ ਆ ਹਰ ਵਕਤ।
ਠੰਡੀ ਸੀਲ ਬਾਈ ਦੇਖੋ ਫੁੱਲ ਆ ਗਈ। ਥੋੜਾ ਡਰਦੀ ਜ਼ਰੂਰ ਆ ਬਾਈ, ਕਹਿੰਦਾ ਕਦੇ ਬਾਹਰ ਨਹੀਂ ਕੱਢੀਆਂ, ਤਾਂ ਕਰਕੇ ਡਰਦੀ ਆ।
ਬਾਹਰ ਕੱਢਿਆ ਨਹੀਂ ਪਸ਼ੂ ਹੋਣਾ ਆ, ਦੇਖੋ ਤੁਹਾਡੇ ਸਾਹਮਣੇ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਧਾਰਾਂ ਮਾਰੀ ਚੱਲੋ।
ਲੇਵਾ ਦੇਖੋ ਬਾ ਕਮਾਲ ਆ ਗਿਆ, ਥਣਾ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ ਗਿਆ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ ਦੇਣ ਲੈਣ ਅੱਜ?
ਮੁੱਲ ਬਾਈ 51,000 ਰੁਪਇਆ ਕਰ ਦਿਓ।
51 ਹੋ ਜੂ ਮਾਨਤਾਨ ਥੋੜਾ।
ਹਾਂਜੀ, ਮਾਨ ਤਾਨ ਕਰ ਦਿਆਂਗੇ।
51,000 ਰੁਪਇਆ ਬਾਈ ਮੁੱਲ ਆ, ਬਾਕੀ ਆ ਗਏ ਤਾਂ ਬਾਈ ਕਹਿੰਦੇ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂਗਾ। ਤੇ ਨਗ ਸੀਗਾ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।